ਪਹਿਲਾਂ ਵੀ ਸਾਡੇ ਪਿੰਡ ਦੇ ਬਹੁਤ ਵਧੀਆ ਨੌਜਵਾਨ ਸਭਾ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ ਵਧੀਆ ਕੰਮ ਹੋਏ ਨੇ ਤੇ ਬੇਨਤੀ ਕਰਾਂਗਾ ਵੀ ਆਉਣ ਵਾਲੇ ਸਮੇਂ 'ਚ ਜੋ ਨਵੀਂ ਪੰਚਾਇਤ ਚੁਣੀ ਸਰਬਸੰਮਤੀ ਦੇ ਨਾਲ, ਉਹ ਵੀ ਵੱਧ ਚੜ੍ਹ ਕੇ ਪਿੰਡ ਦੀ ਸਹਿਮਤੀ ਦੇ ਨਾਲ ਜਿਹੜੇ ਉਹ ਕੰਮ ਕਰਨ ਤੇ ਜਿਹੜੀ ਸਾਨੂੰ ਆਉਣ ਵਾਲੇ ਸਮੇਂ 'ਚ ਹੋਰ ਖੁਸ਼ੀਆਂ ਮਿਲਣ ਤੇ ਆਪਾਂ ਅੱਗੇ ਵੀ ਸਰਬਸੰਮਤੀਆਂ ਕਰੀਏ ਸਾਰੇ ਪਿੰਡਾਂ 'ਚ। ਨਵੀਂ ਪੰਚਾਇਤ ਨੂੰ ਮੈਸੇਜ ਸਰ ਇਹੋ ਹੀ ਹੈ ਵੀ ਜਿਹੜਾ ਆਉਣ ਵਾਲਾ ਸਮਾਂ ਹੈ, ਉਹ ਵੀ ਬਹੁਤ ਅੱਗੇ ਵੀ ਸਾਡੇ ਪਿੰਡ 'ਚ ਕੋਈ ਕਮੀਆਂ ਤਾਂ ਨਹੀਂ, ਕੁਝ ਕਮੀਆਂ ਜਿਹੜੀਆਂ ਹੈਗੀਆਂ ਨੇ ਉਹ ਸਾਡੀ ਜਿਹੜੀ ਸਭਾ ਵੀ ਕਰੇਗੀ ਤੇ ਜਿਹੜੀ ਨਗਰ ਪੰਚਾਇਤ ਵੀ ਜੋ ਵੀ ਸਾਰੀਆਂ ਕਰਨਗੇ ਕੰਮ। ਪਿੰਡ ਦੇ ਸਾਡੇ ਆਪਣੇ ਸਾਰਿਆਂ ਨੇ ਗੁਰਦੁਆਰਾ ਸਾਹਿਬ ਬੈਠ ਕੇ ਜਿਹੜੀ ਉਹ ਮੀਟਿੰਗ ਕੀਤੀ ਗਈ ਪਹਿਲਾਂ, ਉਸ ਤੋਂ ਬਾਅਦ ਸਾਰਿਆਂ ਨੂੰ ਬੁਲਾਇਆ ਗਿਆ, ਬੁਲਾ ਕੇ ਤੇ ਜੋ ਸਰਬਸੰਮਤੀ ਦਾ ਮੁੱਦਾ ਸੀ ਉਹ ਪੂਰਾ ਨਿਭਾ ਕੇ ਅੱਜ ਅਸੀਂ ਜਿਹੜਾ ਜਿੱਤ ਚੁੱਕੇ ਹਾਂ ਪਿੰਡ ਨੂੰ। ਤੇ ਸਾਰੇ ਨਗਰ ਦਾ ਮੈਂ ਹੱਥ ਜੋੜ ਕੇ ਕਹਿੰਦਾ ਵੀ ਬਹੁਤ ਬਹੁਤ ਧੰਨਵਾਦ ਪੂਰੇ ਨਗਰ ਦਾ, ਗੁਰੂ ਘਰ ਦੀ ਕਮੇਟੀ ਆ, ਜਿਹੜੀ ਪੁਰਾਣੀ ਪੰਚਾਇਤ ਸਾਡੀ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਆਪਣੇ ਵੱਲੋਂ।
ਮਹਿਲਾਵਾਂ ਨੂੰ ਇਹ ਕਵਾਂਗੇ ਵੀ ਤੁਸੀਂ ਵੱਧ ਚੜ੍ਹ ਕੇ ਇਸ ਗੱਲ ਦੇ ਵਿੱਚ ਹਿੱਸਾ ਲਓ ਤੇ ਪਿੰਡ ਦੇ ਵਿਕਾਸ ਵਿੱਚ ਵੀ ਆਪਣੀਆਂ ਮਹਿਲਾਵਾਂ ਨੂੰ ਨਾਲ ਜੋੜੋ ਤੇ ਅੱਗੇ ਤੋਂ ਵੀ ਸਰਬਸੰਮਤੀਆਂ ਤੇ ਪਿੰਡਾਂ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੇ ਮਾਹੌਲ ਜਿਹੜੇ ਕ੍ਰੀਏਟ ਕੀਤੇ ਜਾਣ। ਕਦੀ ਲੜਾਈ ਝਗੜੇ ਜਾਂ ਹੋਰ ਵੀ ਕੋਈ ਕਿਸੇ ਕਿਸਮ ਦੇ ਜਿਹੜੇ ਫੈਸਲੇ ਨਾ ਲੈਣ ਜਾਣ, ਇੱਕ ਮੁੱਠ ਹੋ ਕੇ ਕੰਮ ਕਰੋ, ਸਾਰਿਆਂ ਦਾ ਇੱਕ ਯੋਗਦਾਨ ਨਾ ਕਰੋ। ਜੋ ਸਾਡੀ ਅੱਜ ਪਿੰਡ ਦੇ ਵਿੱਚ ਹੋਇਆ, ਇਹ ਇੱਕ ਮਿਸਾਲ ਹੈ ਤੇ ਅਸੀਂ ਕਹਿੰਦੇ ਹਰ ਇੱਕ ਪਿੰਡ ਦੇ ਵਿੱਚ ਇਹ ਮਿਸਾਲ ਕਾਇਮ ਕੀਤੀ ਜਾਵੇ।
ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਬਰਿਆਰ, ਜਿੱਥੇ ਪਿੰਡ ਦੇ ਵਿਕਾਸ ਦੀ ਜੇਕਰ ਗੱਲ ਕੀਤੀ ਜਾਵੇ ਤੇ ਬਹੁਪੱਖੀ ਵਿਕਾਸ ਐਨ ਆਰ ਆਈ ਲੋਕਾਂ ਦੇ ਸਹਿਯੋਗ ਸਦਕਾ ਜਾਂ ਪਿਛਲੀ ਪੰਚਾਇਤ ਦੇ ਯਤਨਾਂ ਸਦਕਾ ਇੱਕ ਪਿੰਡ ਜਿਹੜਾ ਬਰਿਆਰ ਇੱਕ ਮੂੰਹ ਬੋਲਦੀ ਤਸਵੀਰ ਹੈ, ਜਿੱਥੇ ਪਿੰਡ ਦੀ ਨੁਹਾਰ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਦੀ ਨੁਹਾਰ ਇੱਕ ਐਨ ਆਰ ਆਈ ਲੋਕਾਂ ਵੱਲੋਂ ਇੱਕ ਪਿੰਡ ਦੀ ਨੁਹਾਰ ਬਦਲਣ ਵਾਸਤੇ ਵੱਡੇ ਪੱਧਰ ਤੇ ਯਤਨ ਕੀਤੇ ਗਏ ਸੀ ਅਤੇ ਉਸੇ ਯਤਨਾਂ ਦੇ ਚੱਲਦਿਆਂ ਇੱਕ ਨਵੀਂ ਸੋਚ ਅਪਣਾਉਂਦੇ ਹੋਏ ਭਾਵੇਂ ਕਿ Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕੀਤਾ ਗਿਆ ਸੀਗਾ, Punjab ਦੇ ਮੁੱਖ ਮੰਤਰੀ ਵੱਲੋਂ ਇੱਕ ਵੱਡੇ ਵੱਡੇ ਐਲਾਨ ਕੀਤੇ ਗਏ ਸਨ ਸਰਬਸੰਮਤੀ ਚੋਣਾਂ ਲੈ ਕੇ। ਕਿਤੇ ਹੁੰਦੀਆਂ ਨੇ ਧੜੇਬੰਦੀਆਂ ਤੇ ਕਿਤੇ ਹੁੰਦੀਆਂ ਨੇ ਸਰਬਸੰਮਤੀਆਂ, ਕਿਤੇ ਹੁੰਦੀ ਹੈ ਦੁਸ਼ਮਣਬਾਜ਼ੀ ਤੇ ਕਿਤੇ ਹੁੰਦੀਆਂ ਨੇ ਚੋਣਾਂ। ਪਰ ਅੱਜ ਇਹ ਪਿੰਡ ਪਹਿਲਾ ਜ਼ਿਲ੍ਹਾ ਕਪੂਰਥਲਾ ਔਰ ਪਿੰਡ ਹਲਕਾ ਭੁਲੱਥ ਦਾ ਬਰਿਆਰ ਪਿੰਡ ਹੈ, ਜਿੱਥੇ ਵੱਡੇ ਪੱਧਰ ਤੇ ਅੱਜ ਲੋਕਾਂ ਦਾ ਏਕਾ ਹੋ ਕੇ ਅੱਜ ਇਸ ਪਿੰਡ ਦੇ ਵਿੱਚ ਸਰਬਸੰਮਤੀ ਕੀਤੀ ਗਈ ਹੈ। ਸਰਬਸੰਮਤੀ ਦੇ ਚੱਲਦਿਆਂ ਪਿੰਡ ਦੇ ਸਰਪੰਚ ਚੁਣੇ ਗਏ ਆ, ਇੱਕ ਤੇ ਨਾਲ ਸੱਤ ਮੈਂਬਰ ਕਰੀਬ ਚੁਣੇ ਗਏ ਆ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅੱਜ ਪਿੰਡ ਦੇ ਵਿੱਚ ਵਿਕਾਸ ਦੀ ਗੱਲ ਤੇ ਕੀਤੀ ਜਾਂਦੀ ਸੀ, ਅੱਜ ਪਿੰਡ ਦੀ ਪੰਚਾਇਤ ਵੀ ਜਿਹੜੀ ਸਰਬਸੰਮਤੀ ਨਾਲ ਚੁਣੀ ਗਈ ਹੈ। ਪਹਿਲਾਂ ਤੇ ਮੁਬਾਰਕ ਹੈ। ਤੁਹਾਡਾ ਕੀ ਨਾਂ ਜੀ?
ਸਤਪਾਲ ਸਿੰਘ ਜੀ।
ਸਤਪਾਲ ਜੀ, ਚਿਹਰੇ ਤੇ ਰੌਣਕ ਬੜੀ ਛਾ ਰਹੀ ਹੈ, ਜਿਵੇਂ ਫੁੱਲਾਂ ਦਾ ਰੰਗ ਬਾਹਰ ਆ ਰਿਹਾ ਉਹ ਵੀ ਚਿਹਰੇ ਤੇ ਰੌਣਕ ਛਾ ਰਹੀ ਹੈ। ਔਰ ਕਿਵੇਂ ਦੇਖਦੇ ਹੋ, ਸਰਕਾਰ ਨੇ ਕੱਲ ਅਜੇ ਐਲਾਨ ਕੀਤਾ ਕਿ ਚੋਣਾਂ ਇੰਨੀ ਤਰੀਕ ਨੂੰ ਹੋਣਗੀਆਂ, ਪਰ ਦੂਸਰੇ ਪਾਸੇ ਅੱਜ ਇਸ ਚੋਣ ਨੂੰ ਲੈ ਕੇ ਕਿਵੇਂ ਦੇਖਦੇ ਹੋ ਜਿਹੜੀ ਇਹ ਸਰਬਸੰਮਤੀ ਹੋਈ?
ਇਹ ਸਾਰੇ ਪਿੰਡ ਦੀ ਸ- ਸੰਗਤ ਨੇ ਮਿਲ ਕੇ ਸਰਬਸੰਮਤੀ ਕੀਤੀ ਜੀ। ਅਸੀਂ ਪਿੰਡ ਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ ਰੱਖਣੀ, ਸਾਰੇ ਮਿਲ ਕੇ ਇੱਕ ਹੀ ਪੰਚਾਇਤ ਬਣਾਉਣੀ, ਸਾਰਿਆਂ ਨੇ ਸਾਂਝੀ ਪੰਚਾਇਤ ਬਣਾਉਣੀ। ਪਹਿਲਾਂ ਵੀ ਇੱਦਾਂ, ਪਹਿਲਾਂ ਇੱਦਾਂ ਨਹੀਂ ਹੋਈ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਨਹੀਂ ਹੋਈ ਹੈ।
ਜਿਹੜੀ ਇਹ ਤੁਹਾਡੀ ਜ਼ਿੰਮੇਵਾਰੀ ਮਿਲੀ ਆ, ਇਸ ਜ਼ਿੰਮੇਵਾਰੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਹਾਰ ਪਾਣਾ ਸੌਖਾ, ਪਰ ਜੇਕਰ ਗੱਲ ਕੀਤੀ ਜਾਵੇ ਤਾਂ ਕੰਮ ਬੜਾ ਔਖਾ ਹੁੰਦਾ।
ਹਾਂ, ਕੋਈ ਨਹੀਂ, ਕੰਮ ਕ- ਮੈਂ ਪਹਿਲਾਂ ਵੀ ਪੰਜ ਸਾਲ ਲੰਬੜਦਾਰ ਕੰਮ ਕਰਦਾ ਰਿਹਾ, ਕੰਮ ਕਰਨ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਮੈਂ ਸਾਰਿਆਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਵਿੱਚ ਕੋਈ ਵੀ ਵਿਕਾਸ ਕਰਨਾ, ਸਾਰਿਆਂ ਦੇ ਸਹਿਯੋਗ ਨਾਲ ਕੀਤਾ ਜਾਏਗਾ।
ਪਰ ਅੱਜ ਫਿਰ ਪੰਜ ਲੱਖ ਦੇ ਹੱਕਦਾਰ ਹੋ ਗਏ ਹੋ, ਸਰਕਾਰ ਦਾ ਜਿਹੜਾ ਐਲਾਨ ਕੀਤਾ ਗਿਆ ਸੀ, ਤੇ ਕੀ ਉਹ ਦੇਖਦੇ ਹੋ ਕਿ ਕਿਸੇ ਕਿਸ ਤਰ੍ਹਾਂ ਮਨ 'ਚ ਖਿਆਲ ਹੈ ਕਿ ਜਿਹੜੀ ਉਸ ਚੀਜ਼ ਦੇ ਹੱਕਦਾਰ ਹੋਈ ਜਿਹੜਾ ਸਰਕਾਰ ਨੇ ਐਲਾਨ ਕੀਤਾ ਤੇ ਪਿੰਡ ਦੇ ਇਕਜੁੱਟ ਹੋ?
ਆਹ ਪਿੰਡ ਦੇ ਜਿਹੜਾ ਪੰਜ ਲੱਖ ਰੁਪਇਆ ਗਵਰਨਮੈਂਟ ਦੇ ਰਹੀ ਸਾਨੂੰ, ਮੈਂ ਪਿੰਡ ਦੇ ਵਿਕਾਸ ਵਾਸਤੇ ਸਾਰੇ ਪੰਚਾਂ ਦੇ ਨਾਲ ਰਲ ਕੇ, ਸੰਗਤ ਦੇ ਨਾਲ ਰਲ ਕੇ ਡਿਵੈਲਪਮੈਂਟ ਕਰਾਂਗਾ, ਪਿੰਡ ਨੂੰ ਹੋਰ ਅੱਗੇ ਡਿਵੈਲਪ ਕਰਾਂਗਾ।
ਪਰ ਜਿਵੇਂ ਨੁਹਾਰ ਦੀ ਗੱਲ ਕੀਤੀ ਜਾਏ ਨਾ, ਨੁਹਾਰ ਦੀ ਕਸਰ ਤੇ ਕੋਈ ਪਹਿਲਾਂ ਪਹਿਲਾਂ ਵੀ ਨਹੀਂ ਰਹੀ ਹੈਗੀ, ਤੇ ਉਹ ਕਿਵੇਂ ਸਹਿਯੋਗ ਮਿਲਿਆ ਕਿ ਪਿੰਡ ਦੇ ਵਿੱਚ ਇੱਕ ਨੁਹਾਰ ਬਦਲੀ ਜਾਵੇ ਤਾਂ ਜੋ ਕਿ ਪਿੰਡ ਦਾ ਇੱਕ ਸੁਨਹਿਰੀ ਨਕਸ਼ਾ ਬਣੇ?
ਜਿਹੜੇ ਵੀ ਕੰਮ ਰਹਿੰਦੇ ਨੇ ਨਹੀਂ, ਪਿੰਡ ਦੇ ਵਿੱਚ ਕ- ਕੋਈ ਕ- ਕਾਫੀ ਕਾਰਜ ਰਹਿੰਦੇ ਨੇ ਜਿਹੜੇ ਕਰਨ ਵਾਲੇ ਨੇ, ਉਹ ਜਿਹੜੀ ਸਾਨੂੰ ਗ੍ਰਾਂਟ ਮਿਲੇਗੀ ਪਲੱਸ ਜਿਹੜਾ ਪੰਜ ਲੱਖ ਰੁਪਇਆ ਮਿਲੇਗਾ, ਉਹਦੇ ਨਾਲ ਅਸੀਂ ਉਹਨੂੰ ਡਿਵੈਲਪ ਕਰਾਂਗੇ।
ਅੱਜ ਪੂਰੀ ਪੰਚਾਇਤ 'ਚ ਕਿੰਨੇ ਮੈਂਬਰ ਚੁਣੇ ਗਏ ਬਤੌਰ ਸਰਪੰਚ?
ਅ, ਇੱਕ ਸਰਪੰਚ ਔਰ ਸੱਤ ਮੈਂਬਰ ਸਰ।
ਬਹੁਤ ਬਹੁਤ ਮੁਬਾਰਕ ਹੈ ਤੁਹਾਨੂੰ। ਹੋਰ ਵੀ ਮੇਰੇ ਕੋਲ ਇੱਥੇ ਮੈਂਬਰ ਚੁਣੇ ਗਏ ਆ, ਪਿੰਡ ਦੇ ਲੋਕ ਮੌਜੂਦ ਆ। ਜ਼ਿਲ੍ਹਾ ਕਪੂਰਥਲਾ ਦੇ ਵਿੱਚ ਪਹਿਲੀ ਪੰਚਾਇਤ ਚੁਣੀ ਗਈ। ਪਹਿਲੀ ਪੰਚਾਇਤ ਚੁਣਨ ਤੇ ਪਹਿਲਾਂ ਮੁਬਾਰਕਾਂ ਭਾਜੀ, ਕਿਵੇਂ ਦੇਖਦੇ ਹੋ ਇਸ ਪੰਚਾਇਤ ਦੇ ਕੰਮਾਂ ਨੂੰ ਔਰ ਪਿਛਲੀ ਪੰਚਾਇਤ ਦੇ ਕੰਮ ਕਿਸ ਤਰ੍ਹਾਂ ਦੇ ਹੋਏ?
ਭਾਜੀ, ਪਹਿਲਾਂ ਵੀ ਸਾਡੇ ਪਿੰਡ ਦੇ ਬਹੁਤ ਵਧੀਆ ਨੌਜਵਾਨ ਸਭਾ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ ਵਧੀਆ ਕੰਮ ਹੋਏ ਨੇ ਤੇ ਬੇਨਤੀ ਕਰਾਂਗਾ ਵੀ ਆਉਣ ਵਾਲੇ ਸਮੇਂ 'ਚ ਜੋ ਨਵੀਂ ਪੰਚਾਇਤ ਚੁਣੀ ਸਰਬਸੰਮਤੀ ਦੇ ਨਾਲ, ਉਹ ਵੀ ਵੱਧ ਚੜ੍ਹ ਕੇ ਪਿੰਡ ਦੀ ਸਹਿਮਤੀ ਦੇ ਨਾਲ ਜਿਹੜੇ ਉਹ ਕੰਮ ਕਰਨ ਤੇ ਜਿਹੜੀ ਸਾਨੂੰ ਆਉਣ ਵਾਲੇ ਸਮੇਂ 'ਚ ਹੋਰ ਖੁਸ਼ੀਆਂ ਮਿਲਣ ਤੇ ਆਪਾਂ ਅੱਗੇ ਵੀ ਸਰਬਸੰਮਤੀਆਂ ਕਰੀਏ ਸਾਰੇ ਪਿੰਡਾਂ 'ਚ।
ਅੱਜ ਪਿੰਡ ਦੇ ਏਕੇ ਜੁਟੇ ਦੀ ਗੱਲ ਕੀਤੀ ਦੇਖੀ ਜਾਵੇ ਤੇ ਪਿੰਡ ਦੇ ਵਿੱਚ ਹਰੇਕ ਦੇ ਚਿਹਰੇ ਤੇ ਇੱਕ ਮੁਸਕਰਾਹਟ ਨਜ਼ਰ ਆ ਰਹੀ ਹੈ। ਜੇਕਰ ਪਿੰਡ ਦੇ ਵਿਕਾਸ ਦੀ ਗੱਲ ਕੀਤੀ ਜਾਵੇ ਤੇ ਕੀ ਕਹਿਣਾ ਚਾਹੋਗੇ, ਨਵੀਂ ਪੰਚਾਇਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨਵੀਂ ਪੰਚਾਇਤ ਨੂੰ ਮੈਸੇਜ ਸਾਰਾ ਇਹੋ ਹੀ ਹੈ ਵੀ ਜਿਹੜਾ ਆਉਣ ਵਾਲਾ ਸਮਾਂ ਹੈ, ਉਹ ਵੀ ਬਹੁਤ ਅੱਗੇ ਵੀ ਸਾਡੇ ਪਿੰਡ 'ਚ ਕੋਈ ਕਮੀਆਂ ਤੇ ਨਹੀਂ, ਕੁਝ ਕਮੀਆਂ ਜਿਹੜੀਆਂ ਹੈਗੀਆਂ ਨੇ ਉਹ ਸਾਡੀ ਜਿਹੜੀ ਸਭਾ ਵੀ ਕਰੇਗੀ ਤੇ ਜਿਹੜੀ ਨਗਰ ਪੰਚਾਇਤ ਵੀ ਜੋ ਵੀ ਸਾਰੀਆਂ ਕਰਨਗੇ ਕੰਮ।
ਇਹ ਗੱਲ ਕਿੱਥੋਂ ਸ਼ੁਰੂ ਹੋਈ ਕਿ ਪੰਚਾਇਤ ਦੀ ਸਰਬਸੰਮਤੀ ਹੋਵੇ ਤੇ ਪਿੰਡ ਦਾ ਵਿਕਾਸ ਹੋਵੇ?
ਸਰ, ਪਿੰਡ ਦੇ ਸਾਡੇ ਆਪਣੇ ਸਾਰਿਆਂ ਨੇ ਗੁਰਦੁਆਰਾ ਸਾਹਿਬ ਬੈਠ ਕੇ ਜਿਹੜੀ ਉਹ ਮੀਟਿੰਗ ਕੀਤੀ ਗਈ ਪਹਿਲਾਂ, ਉਸ ਤੋਂ ਬਾਅਦ ਸਾਰਿਆਂ ਨੂੰ ਬੁਲਾਇਆ ਗਿਆ, ਬੁਲਾ ਕੇ ਤੇ ਜੋ ਸਰਬਸੰਮਤੀ ਦਾ ਜੋ ਮੁੱਦਾ ਸੀ ਉਹ ਪੂਰਾ ਨਿਭਾ ਕੇ ਅੱਜ ਅਸੀਂ ਜਿਹੜਾ ਜਿੱਤ ਚੁੱਕੇ ਹਾਂ ਪਿੰਡ ਨੂੰ। ਤੇ ਸਾਰੇ ਨਗਰ ਦਾ ਮੈਂ ਹੱਥ ਜੋੜ ਕੇ ਕਹਿੰਦਾ ਵੀ ਬਹੁਤ ਬਹੁਤ ਧੰਨਵਾਦ ਪੂਰੇ ਨਗਰ ਦਾ, ਗੁਰੂ ਘਰ ਦੀ ਕਮੇਟੀ ਆ, ਜਿਹੜੀ ਪੁਰਾਣੀ ਪੰਚਾਇਤ ਸਾਡੀ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਆਪਣੇ ਵੱਲੋਂ।
ਪਿੰਡ ਦੀ ਨੁਹਾਰ ਬਦਲਣ ਲਈ ਸਭ ਤੋਂ ਵੱਡਾ ਯੋਗਦਾਨ ਕਿਹਦਾ ਰਿਹਾ ਵਾ, ਪਿਛਲੀ ਪੰਚਾਇਤ ਦਾ ਜਾਂ ਐਨ ਆਰ ਆਈਆਂ ਦਾ ਜਾਂ ਉਹਨਾਂ ਦੀ ਸਹਿਮਤੀ ਸਾਰੀ ਇਕੱਠੀ ਹੋਈ?
ਐਨ ਆਰ ਆਈਆਂ ਦਾ ਵੀ ਰਿਹਾ ਤੇ ਪੰਚਾਇਤ ਦੇ ਨਾਲ ਸਾਰਿਆਂ ਦਾ ਸਹਿਮਤੀ ਦੇ ਨਾਲ। ਐਨ ਆਰ ਆਈ ਸਾਡੇ ਜਿਹੜਾ ਬਹੁਤ ਜ਼ਿਆਦਾ ਸਹਿਯੋਗ ਹੈ, ਜਿਹੜਾ ਇੰਨਾ ਜਿਹੜਾ ਡਿਵੈਲਪਮੈਂਟ ਹੋਈ ਸਾਡੇ ਪਿੰਡ ਦੀ।
ਤੇ ਪੰਚਾਇਤ ਚੁਣੀ ਗਈ, ਉਹਦੇ ਵਿੱਚ ਤਿੰਨ ਮੈਂਬਰ ਤੇ ਚਾਰ ਮਹਿਲਾਵਾਂ ਨੂੰ ਵੀ ਇੱਕ ਦਰਜਾ ਦਿੱਤਾ ਗਿਆ ਬਰਾਬਰ ਦਾ, ਔਰ ਕੀ ਕਹਿਣਾ ਚਾਹੋਗੇ ਹੋਰਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਸ ਤਰ੍ਹਾਂ?
ਮੈਂ ਤੇ ਸਾਰੇ ਪਿੰਡਾਂ ਨੂੰ ਬੇਨਤੀ ਕਰਦਾ ਵਾਂ ਵੀ ਜਿੱਦਾਂ ਪਿੰਡ ਬਰਿਆਰ ਦੇ ਵਿੱਚ ਹੋਇਆ ਤੇ ਇਦਾਂ ਹੀ ਸਾਰੇ ਪਿੰਡਾਂ ਦੇ ਵਿੱਚ ਸਹਿਮਤੀ ਕੀਤੀ ਜਾਵੇ ਤੇ ਜੋ ਆਪਣੇ ਘਰੇਲੂ ਖਰਚੇ ਨੇ ਜਿਹੜੇ ਉਹ ਨਾ ਵਧਣ, ਲੜਾਈਆਂ ਝਗੜੇ ਤੇ ਜਿਹੜੇ ਨਾ ਹੋਣ। ਤੇ ਮੈਂ ਬੇਨਤੀ ਕਰਾਂਗਾ ਸਾਰੀਆਂ ਪੰਚਾਇਤਾਂ ਨੂੰ ਵੀ ਸਰਬਸੰਮਤੀਆਂ ਕਰਕੇ ਤੇ ਆਪਣੇ ਆਪਣੇ ਪਿੰਡਾਂ 'ਚ ਸਰਪੰਚ ਬਣਾਓ ਜੇ ਤੇ ਆਪਣੇ ਵਿਕਾਸ ਦਾ ਕੰਮ ਕਰਾਓ।
ਕੌਮ ਦੇ ਇਤਿਹਾਸ ਦੀ ਗੱਲ ਕਰ ਲਈ ਜਾਵੇ ਜਾਂ ਪਿੰਡ ਦੇ ਵਿਕਾਸ ਦੀ ਗੱਲ ਕਰ ਲਈ ਜਾਵੇ ਤੇ ਉੱਥੇ ਮਹਿਲਾਵਾਂ ਦਾ ਵੱਡਾ ਯੋਗਦਾਨ ਆ। ਮਾਈ ਭਾਗੋ ਦੀ ਗੱਲ ਕੀਤੀ ਜਾਵੇ ਤੇ ਜਿਨ੍ਹਾਂ ਨੇ ਹਮੇਸ਼ਾ ਕੌਮ ਦੀ ਬਿਹਤਰੀ ਵਾਸਤੇ, ਆਪਣੇ ਰਸਤੇ ਤੇ ਚੱਲਣ ਵਾਸਤੇ ਉਹਨਾਂ ਮਹਿਲਾਵਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਸੌਂਪੀ ਸੀ। ਉਸ ਜ਼ਿੰਮੇਵਾਰੀ ਤੇ ਚੱਲਦਿਆਂ ਮਹਿਲਾਵਾਂ ਨੂੰ ਅੱਜ ਮੈਂਬਰ ਪੰਚਾਇਤ ਬਣੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਮਹਿਲਾਵਾਂ ਨੂੰ ਇਹ ਕਵਾਂਗੇ ਵੀ ਤੁਸੀਂ ਵੱਧ ਚੜ੍ਹ ਕੇ ਇਸ ਗੱਲ ਦੇ ਵਿੱਚ ਹਿੱਸਾ ਲਓ ਤੇ ਪਿੰਡ ਦੇ ਵਿਕਾਸ ਵਿੱਚ ਵੀ ਆਪਣੀਆਂ ਮਹਿਲਾਵਾਂ ਨੂੰ ਨਾਲ ਜੋੜੋ ਤੇ ਅੱਗੇ ਤੋਂ ਵੀ ਸਰਬਸੰਮਤੀਆਂ ਤੇ ਪਿੰਡਾਂ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੇ ਮਾਹੌਲ ਜਿਹੜੇ ਕ੍ਰੀਏਟ ਕੀਤੇ ਜਾਣ, ਕਦੀ ਲੜਾਈ ਝਗੜੇ ਜਾਂ ਹੋਰ ਵੀ ਕੋਈ ਕਿਸੇ ਕਿਸਮ ਦੇ ਜਿਹੜੇ ਫੈਸਲੇ ਨਾ ਲੈਣ ਜਾਣ, ਇੱਕ ਮੁੱਠ ਹੋ ਕੇ ਕੰਮ ਕਰੋ, ਸਾਰਿਆਂ ਦਾ ਇੱਕ ਯੋਗਦਾਨ ਨਾ ਕਰੋ। ਜੋ ਸਾਡੀ ਅੱਜ ਪਿੰਡ ਦੇ ਵਿੱਚ ਹੋਇਆ ਇਹ ਇੱਕ ਮਿਸਾਲ ਹੈ ਤੇ ਅਸੀਂ ਕਹਿੰਦੇ ਹਰ ਇੱਕ ਪਿੰਡ ਦੇ ਵਿੱਚ ਇਹ ਮਿਸਾਲ ਕਾਇਮ ਕੀਤੀ ਜਾਵੇ।
ਜੇਕਰ ਗੱਲ ਕੀਤੀ ਜਾਵੇ ਤਾਂ ਕੱਲ ਐਲਾਨ ਐਲਾਨ ਹੋਇਆ ਚੋਣਾਂ ਦਾ ਤੇ ਜੇ ਦੇਰੀ ਵੀ ਨਹੀਂ ਪੈਣ ਦਿੱਤੀ ਤੁਸੀਂ।
ਉਹ ਇਸ ਤਰ੍ਹਾਂ ਹੈਗੀ ਸੀ ਵੀ ਜਦੋਂ ਆਪਾਂ ਦਾ ਸ਼ੁਰੂ ਹੋਇਆ ਤੇ ਨਾਲ ਸਾਰੀਆਂ ਸਰਗਰਮੀਆਂ ਜਿਹੜੀਆਂ ਤੇਜ਼ ਹੋ ਗਈਆਂ, ਵਿੱਚ ਮੋਤਬਰ ਪਿੰਡ ਦੇ ਪਤਵੰਤੇ ਸੱਜਣ ਰਲ ਕੇ ਦੋਨਾਂ ਧਿਰਾਂ ਦੀ ਸਹਿਮਤੀ ਕਰਵਾਈ ਗਈ ਅਤੇ ਸੋ ਦੋਨਾਂ ਨੂੰ ਇੱਕ ਦੂਜੇ ਦੇ ਨਾਲ ਜਿਹੜਾ ਕੋਆਪਰੇਸ਼ਨ ਕੀਤੀ ਗਈ ਹੈ ਤੇ ਸਾਰਿਆਂ ਨੇ ਇੱਕ ਦੂਜੇ ਦੀ ਗੱਲ ਮੰਨੀ ਤੇ ਇੱਥੇ ਹੀ ਗੱਲ ਦੀ ਸਮਾਪਤੀ ਕਰ।
ਚੋਣਾਂ ਦਾ ਐਲਾਨ ਹੀ ਉਡੀਕਦੇ ਸੀਗੇ ਕਿ ਜਾਂ ਆਪਣੇ ਪਹਿਲਾਂ ਵੀ ਬਣਾ ਕੇ ਤਿਆਰ ਕੀਤੀ?
ਨਹੀਂ, ਪਲੈਨਿੰਗ ਤੇ ਪਹਿਲਾਂ ਹੀ ਸੀਗੀ ਤੇ ਚੋਣਾਂ ਦਾ ਐਲਾਨ ਹੁੰਦੇ ਹੀ ਸਾਰਿਆਂ ਨੇ ਇੱਕ ਦੂਜੇ ਦੀ ਸਾਰਿਆਂ ਦੀ ਸਹਿਮਤੀ ਕਰਵਾ ਦਿੱਤੀ ਗਈ।
ਛੋਟੀ ਉਮਰੇ ਮੈਂਬਰ ਪੰਚਾਇਤ ਬਣਨਾ ਜਾਂ ਪਿੰਡ ਦੀ ਜ਼ਿੰਮੇਵਾਰੀ ਸਾਂਭਣੀ ਬੜੀ ਔਖੀ ਹੈ, ਪਰ ਅੱਜ ਕਿਵੇਂ ਦੇਖਦੇ ਹੋ, ਫੁੱਲ ਫੜੇ ਹੱਥਾਂ ਵਿੱਚ, ਪਾਓ ਇਹਨੂੰ ਗੱਲ 'ਚ।
ਸਾਡੇ ਫੈਮਿਲੀ ਦੇ ਕੰਮ
ਕੀ ਕਹਿਣਾ ਚਾਹੋਗੇ, ਅੱਜ ਮੈਂਬਰ ਪੰਚਾਇਤ ਬਤੌਰੇ ਬਣੇ, ਕਦੇ ਸੁਪਨਾ ਸੀ ਕਿ ਮੈਂਬਰ ਪੰਚਾਇਤ ਬਣਾਂਗਾ?
ਹਾਂਜੀ, ਸ਼ੁਰੂ ਤੋਂ ਹੀ ਸਾਡੀ ਫੈਮਿਲੀ ਇਸ ਲਾਈਨ 'ਚ ਰਹੀ ਹੈ। ਮੇਰੇ ਜਿਹੜੇ ਫਾਦਰ ਇਨ ਲਾ ਸੀ, ਉਹ ਮਤਲਬ ਅ, ਸਰਪੰਚੀ ਲੜੀ, ਉਹਨਾਂ ਉਹ ਜਿੱਤੇ ਵੀ, ਤੇ ਮੈਨੂੰ ਮੈਨੂੰ ਵੀ ਮੈਂ- ਵਧੀਆ ਮਹਿਸੂਸ ਹੁੰਦਾ ਪਿਆ ਕਿ ਮੈਂ ਵੀ ਇਸ ਲਾਈਨ 'ਚ ਆਈ ਹਾਂ ਹੁਣ, ਤੇ ਸ਼ੁਕਰੀਆ ਕਰਨੀ ਇਹਨਾਂ ਦਾ, ਇਹਨਾਂ ਨੇ ਮੈਨੂੰ ਵੀ ਜਿਤਾਇਆ।
ਕਦੇ ਗੱਲਾਂ ਸੁਣਦੇ ਸੀ ਤੇ ਅੱਜ ਗੱਲਾਂ ਕਰਾਂਗੇ ਕਿ ਪਿੰਡ ਦਾ ਵਿਕਾਸ ਕਿੱਦਾਂ ਕਰਨਾ। ਨਹੀਂ,
ਹਾਂਜੀ।
ਕਦੇ ਗੱਲਾਂ ਸੁਣਦੇ ਸੀ ਕਿ ਅੱਜ ਸੁਣਾਂਗੇ ਕਿ ਪਿੰਡ ਦਾ ਵਿਕਾਸ ਕਿੱਦਾਂ ਕਰਨਾ।
ਅਸੀਂ ਰਲ ਮਿਲ ਕੇ ਕਰਾਂਗੇ ਸਾਰੇ ਪਿੰਡ ਦਾ ਵਿਕਾਸ, ਉਹਨਾਂ ਨਾਲ ਜਿੱਦਾਂ ਵੀ ਉਹ ਚੱਲਣਗੇ, ਅਸੀਂ ਉਹਨਾਂ ਨਾਲ ਚੱਲਾਂਗੇ ਜਿੱਦਾਂ ਵੀ ਹੈ।
ਅੱਜ ਮੈਂਬਰੀ ਪੰਚਾਇਤ ਤੋਂ ਸੁਪਨਾ ਸ਼ੁਰੂ ਹੋਇਆ ਤੇ ਕਿੱਥੇ ਤੱਕ ਜਾਏਗਾ?
ਬੜੀ ਦੂਰ ਤੱਕ ਜਾਏਗਾ। ਅਸੀਂ ਕਰਾਂਗੇ ਵਿਕਾਸ ਹੋਰ ਆਉਣ ਵਾਲੇ ਸਮੇਂ 'ਚ ਵੀ, ਜਿੱਦਾਂ ਜਿੱਦਾਂ ਕਰਨਗੇ ਸਰਪੰਚੀ ਚੱਲੇਗੀ, ਉੱਦਾਂ ਅਸੀਂ ਚੱਲੀ ਜਾਵਾਂਗੇ।
ਬਹੁਤ ਵਧੀਆ ਗੱਲ ਹੈ, ਮੇਰੀ ਭੈਣ ਨੇ ਬਹੁਤ ਵਧੀਆ ਗੱਲ ਦੱਸੀ। ਪਰ ਅੱਜ ਇਸ ਵਿਕਾਸ ਨੂੰ ਲੈ ਕੇ, ਇਸ ਪਿੰਡ ਦੀ ਪੰਚਾਇਤ ਨੂੰ ਲੈ ਕੇ, ਜਿਹੜਾ ਇੱਕ ਜ਼ਿਲ੍ਹਾ ਕਪੂਰਥਲਾ 'ਚ ਇੱਕ ਪਹਿਲਾ ਨਾਮ ਇਸ ਖਿਤਾਬ ਜਿੱਤ ਲਿਆ ਕਿ ਪਿੰਡ ਦੀ ਸਰਪੰਚੀ, ਪਿੰਡ ਦੀ ਸਰਪੰਚੀ ਐਨ ਆਰ ਆਈਆਂ ਦਾ ਯੋਗਦਾਨ ਤੇ ਪਿੰਡ ਦੇ ਲੋਕਾਂ ਦਾ ਏਕਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਨਗਰ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਰਿਆਂ ਨੇ ਮਿਲ ਕੇ ਯੋਗਦਾਨ ਪਾਇਆ ਹੈ। ਸਾਰੀ ਪੁਰਾਣੀ ਕਮੇਟੀ ਵੀ, ਗੁਰਦੁਆਰੇ ਦੀ ਕਮੇਟੀ ਵੀ, ਸਾਰੇ ਮਿਲ ਕੇ ਸਾਰਿਆਂ ਨੂੰ ਨਵੀਂ ਪੰਚਾਇਤ ਚੁਣੀ ਹੈ ਤੇ ਧੰਨਵਾਦ ਕਰਦੇ ਹਾਂ ਪਿੰਡ ਦਾ ਤੇ ਐਨ ਆਈ ਵੀਰਾਂ ਦਾ ਵੀ।
ਪਿੰਡ ਦੀ ਨੁਹਾਰ ਬਦਲਣ ਵਾਸਤੇ ਹੋਰ ਕੀ ਕੀ ਇੱਥੇ ਨਵਾਂ ਕੀਤਾ ਜਾਏਗਾ? ਕਿਉਂਕਿ ਸਰਕਾਰ ਵੱਲੋਂ ਪੰਜ ਲੱਖ ਦਾ ਐਲਾਨ, ਸਟੇਡੀਅਮ, ਹਸਪੀਟਲ, ਔਰ ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਕਾਰਜਕਾਰੀ ਦੇਖਦੇ ਆ, ਜਿਹੜਾ ਸਾਨੂੰ ਪੰਜ ਲੱਖ ਰੁਪਈਆ ਮਿਲੇਗਾ, ਉਹਦੇ ਵਾਸਤੇ ਪਿੰਡ ਲੈਵਲ ਤੇ ਅਸੀਂ ਹਸਪਤਾਲ ਬਣਾਵਾਂਗੇ ਜਾਂ ਉਸ ਵਾਸਤੇ ਕੋਈ ਗਰਾਊਂਡ ਬਣਾਵਾਂਗੇ ਬੱਚਿਆਂ ਦੇ ਖੇਡਣ ਵਾਸਤੇ, ਗੇਮਾਂ ਖੇਡਣ ਵਾ- ਵਾਸਤੇ ਬੱਚਿਆਂ ਦੇ, ਤੇ ਜੋ ਵੀ ਸਾਡਾ ਵਿਕਾਸ ਬਾਕੀ ਰਹਿੰਦਾ ਅਸੀਂ ਉਹ ਕਰਵਾਵਾਂਗੇ ਪਿੰਡ ਦਾ।
ਐਨ ਆਰ ਆਈ ਸਭਾ ਦਾ ਨੌਜਵਾਨ ਕੋਈ ਮਿੱਤਰ ਮੇਰਾ ਹੋਏਗਾ, ਉਹਨਾਂ ਨਾਲ ਗੱਲ ਕਰਾਂਗੇ। ਭਾਜੀ, ਕੀ ਕਹਿਣਾ ਚਾਹੋਗੇ ਪਿੰਡ ਦੇ ਵਿੱਚ ਨੁਹਾਰ ਬਦਲਣ ਵਾਸਤੇ ਪਿੰਡ ਦੇ ਐਨ ਆਰ ਆਈਆਂ ਦਾ ਕਹਿ ਲਈਏ ਜਾਂ ਪਿੰਡ ਦੇ ਮੋਹਤਬਰ ਲੋਕਾਂ ਦਾ ਸਹਿਯੋਗ ਜਾਂ ਅੱਜ ਪੰਚਾਇਤ ਬਣੀ?
ਭਾਜੀ, ਇਹ ਜ਼ਿਆਦਾਤਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਆਪਣੇ ਐਨ ਆਰ ਆਈ ਭਰਾਵਾਂ ਦਾ ਜੋ ਵੀ ਇੱਥੇ ਕੋਈ ਪੰਚਾਇਤ ਦਾ ਪੈਸਾ ਨਹੀਂ ਲੱਗਾ ਇੱਧਰ, ਕੋਈ ਵੀ ਨਹੀਂ। ਜੇ ਲੱਗਾ ਹੋਏਗਾ ਤੇ ਉਹ ਸੁਲ੍ਹਾ ਸਹਿਮਤੀ ਨਾਲ ਥੋੜਾ ਬਹੁਤਾ ਕਰ ਲਿਆ ਕੰਮ। ਬਾਕੀ ਐਨ ਆਰ ਆਈ ਭਰਾਵਾਂ ਨੇ ਬਹੁਤ ਦਿੱਤਾ ਹੈ। ਜਿੱਦਾਂ ਵੀ ਪੈਸਾ ਲਾ ਲਓ, ਜੋ ਮਰਜ਼ੀ ਉਹਨਾਂ ਨੇ ਆਪਣੇ ਆਪ ਕਰਕੇ ਆ ਬੂਟੇ ਫੁੱਲ ਲਾ ਲਓ, ਇਹ ਗੱਡੀਆਂ ਲਾ ਲਓ, ਡੈੱਡ ਬੋਡੀ ਵਾਸਤੇ ਲਾ ਲਓ, ਹਰ ਇੱਕ ਚੀਜ਼ ਦੇ ਦੇਤੀ ਉਹਨਾਂ ਨੇ। ਬਸ ਬਾਕੀ ਮਹਾਰਾਜ ਦੀ ਕਿਰਪਾ ਹੈ।
ਬਾਕੀ ਅੱਗੋਂ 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 ਫੇਰ ਪੰਚਾਇਤ ਇਹ ਵੇ ਕਿ ਗ੍ਰਾਂਟ ਮਿਲੇ ਤੇ ਪੰਚਾਇਤ, ਚਲੋ ਹੁਣ ਨੌਜਵਾਨ ਐਨ ਆਰ ਆਈ ਕਰਦੇ ਰਹੇ ਨੇ, ਅੱਗੋਂ ਗ੍ਰਾਂਟ ਪੰਚਾਇਤ ਲਾਵੇ, ਜੋ ਵੀ ਹੈ ਗ- ਪੰਚਾਇਤ ਨੂੰ ਗ੍ਰਾਂਟ ਮਿਲੇ ਤੇ ਪੰਚਾਇਤ ਲਾਵੇ, ਅੱਗੇ ਕੰਮ ਕਰੇ, ਅੱਗੋਂ ਚਾਲੂ ਕਰਨ ਕੰਮ।
ਹੁਣ ਸਰਪੰਚ ਬਣ ਗਿਆ।
ਸੋ ਦੂਰ ਤੱਕ ਪਿੰਡ ਦੀਆਂ ਜੇਕਰ ਗੱਲਾਂ ਕੀਤੀਆਂ ਜਾਣ ਤੇ ਪਿੰਡ ਦੀ ਨੁਹਾਰ ਇੱਕ Punjab ਦੇ ਕੋਨੇ ਤੇ ਜਿਹੜਾ ਪਿੰਡ ਜਿਹੜਾ ਜ਼ਿਲ੍ਹਾ ਕਪੂਰਥਲਾ ਦਾ ਅਖੀਰਲਾ ਪਿੰਡ ਪੈਂਦਾ, ਇਸ ਤੋਂ ਬਾਅਦ ਜਿਹੜਾ ਹੁਸ਼ਿਆਰਪੁਰ ਸ਼ੁਰੂ ਹੋ ਜਾਂਦਾ ਵਾ। ਪਰ ਮੈਂ ਦਿਖਾਣਾ ਚਾਹੁੰਦਾ ਕਿ ਦੂਰ ਤੱਕ ਅਹ, ਵੀਰੇ ਦੂਰ ਤੱਕ ਦਿਖਾਇਆ ਜਾ ਕਿ ਪਿੰਡ ਦੇ ਵਿੱਚ ਹਰਿਆਲੀ ਛਾਈ ਹੋਈ ਆ, ਪਿੰਡ ਦਾ ਵਿਕਾਸ ਜਿਹੜਾ ਆ ਬਹੁਤ ਵਧੀਆ ਕੀਤਾ ਹੋਇਆ ਹੈ। ਉਸ ਹਰਿਆਲੀ ਦੇ ਚੱਲਦਿਆਂ ਅੱਜ ਇੱਕ ਨਵੀਂ ਹਰਿਆਲੀ ਜਿਹੜੀ ਸਾਹਮਣੇ ਆਈ ਹੈ ਕਿ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ। ਪਿੰਡ ਦੇ ਵਿਕਾਸ ਦੇ ਉੱਤੇ ਵੱਖੋ ਵੱਖ ਪਿੰਡਾਂ ਦੇ ਕੋਨਿਆਂ ਦੇ ਉੱਤੇ ਇੱਕ ਇਤਿਹਾਸ ਦੀਆਂ ਇੱਕ ਐਨ ਆਰ ਆਈਆਂ ਵੱਲੋਂ ਇੱਕ ਮਿਸਾਲਾਂ ਲਿਖੀਆਂ ਗਈਆਂ ਵਾ ਕਿ ਇਹ ਜਿਹੜਾ ਪਿੰਡ ਆ ਕਿਸੇ ਵੀ ਪਾਰਟੀ ਬਾਜੀ ਦੇ ਵਿੱਚ ਨਹੀਂ ਪੈਂਦਾ। ਪਰ ਜੇਕਰ ਉਸ ਪਿੰਡ ਦੀ ਗੱਲ ਕੀਤੀ ਜਾਵੇ ਤੇ ਇੱਕ ਅ, ਵੱਖੋ ਵੱਖ ਨੁਹਾਰ ਤੋਂ ਲੈ ਕੇ ਪਿੰਡ ਦੀਆਂ ਸੜਕਾਂ ਦੀ ਗੱਲ ਕੀਤੀ ਜਾਵੇ ਤਾਂ ਹੋਰ ਥਾਵਾਂ ਤੇ ਜਿਹੜੀ ਇਹ ਪੰਚਾਇਤ ਆ ਜਿਹੜੀ ਇਹ ਬਣਾਉਣ ਵਾਸਤੇ ਮੈਸੇਜ ਦਿੱਤਾ ਗਿਆ ਕਿ ਤਾਂ ਜੋ ਕਿ ਪਿੰਡ ਦਾ ਵਿਕਾਸ ਹੋਵੇ। ਅੱਜ ਪਿੰਡ ਬਰਿਆਰ ਦੇ ਵਿੱਚ ਚੋਣਾਂ ਦੇ ਐਲਾਨ ਮਗਰੋਂ ਅੱਜ ਪਹਿਲੀ ਵਾਰ ਜਿਹੜੀ ਇਹ ਪੰਚਾਇਤ ਚੁਣੀ ਗਈ ਆ। ਇਸ ਪੰਚਾਇਤ ਨੂੰ ਪਹਿਲਾਂ ਤਾਂ ਸ਼ੁਭ ਕਾਮਨਾਵਾਂ, ਮੁਬਾਰਕਬਾਦ ਦਿੰਦੇ ਆ ਤੇ ਹੋਰਨਾਂ ਪਿੰਡਾਂ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਸੇ ਤਰ੍ਹਾਂ ਹੀ ਜਿਹੜੀਆਂ ਪੰਚਾਇਤਾਂ ਜਿਹੜੀਆਂ ਬਣਾਈਆਂ ਜਾਣ ਤਾਂ ਜੋ ਕਿ ਪਿੰਡ ਦਾ ਵਿਕਾਸ ਅੱਗੇ ਵਧ ਸਕੇ। ਤੁਸੀਂ ਦੇਖਦੇ ਰਹੋ Living India News, ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, bholath.